अच्छा, अरोड़ा साहब वापस आते तो welcome है सर।
ਯਾਰ, ਅਰੋੜਾ ਵਰਗਾ ਬੰਦਾ ਕੋਈ ਛੋੜਦਾ? ਇੱਦਾਂ ਕਿ ਮੈਂ ਤੁਹਾਨੂੰ ਪਤਾ ਮੇਰੇ ਵੱਡੇ ਭਾਈ ਹੈ, ਬੜਾ ਪੁਰਾਣੀ ਸਾਂਝ ਹੈ ਸਾਡੀ, ਤਾਂ ਇਕੱਠੇ MLA ਰਹੇ ਹੈ, ਇਕੱਠੇ ਮੰਤਰੀ ਰਹੇ ਹੈ। ਸੋ ਇਸ ਕਰਕੇ ਜਦ ਵੀ ਮੈਂ ਲੰਘਦਾ ਵੜਦਾ ਤਾਂ ਇਹਨਾਂ ਦੇ ਘਰ ਆ ਕੇ ਜ਼ਰੂਰ ਰੁਕ ਕੇ ਜਾਂਦਾ। ਹੋਰ ਦੱਸ।
ਜੀ, ਪੰਜਾਬ ਦੀ ਸਿਆਸਤ ਨੂੰ ਕਿਵੇਂ ਵੇਖਦੇ ਹੋ ਤੁਸੀਂ? ਜਲੰਧਰ ਦੇ ਵਿੱਚ ਇੱਕ ਬਹੁਤ ਵੱਡੀ ਤਕਰੀਬਨ 1.75 ਲੱਖ ਦੀ ਲੀਡ ਦੇ ਨਾਲ ਜਿੱਤ ਹਾਸਲ ਕੀਤੀ ਹੈ ਜੀ।
ਇਹ ਜਿਹੜਾ ਝਾੜੂ ਹੈ, ਇਹ ਤੀਲੇ ਤੀਲੇ ਹੋ ਗਿਆ ਹੈ। ਲੋਕ ਅੱਕ ਚੁੱਕੇ ਇਹਨਾਂ ਤੋਂ, ਥੱਕ ਚੁੱਕੇ ਹੈ ਅਤੇ ਅੱਕ ਕੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਜਿਹੜੀਆਂ ਨਹੀਂ ਪਾਈਆਂ ਅਤੇ ਕਾਂਗਰਸ ਪਾਰਟੀ ਨੂੰ ਲੋਕਾਂ ਨੇ ਪਸੰਦ ਕੀਤਾ। ਮੈਨੂੰ ਲੋਕਾਂ ਨੇ ਬਹੁਤ ਹੁੰਗਾਰਾ ਦਿੱਤਾ, ਬੜਾ ਪਿਆਰ ਦਿੱਤਾ, ਮੈਂ ਲੋਕਾਂ ਦਾ ਬੜਾ ਧੰਨਵਾਦੀ।
ਚੰਨੀ ਸਾਹਿਬ, ਆਪਾਂ ਹੁਸ਼ਿਆਰਪੁਰ ਹਲਕੇ ਦੀ ਗੱਲ ਕਰੀਏ ਤਾਂ ਪਿਛਲੇ ਬਹੁਤ ਸਮੇਂ ਤੋਂ ਜਦੋਂ ਤੋਂ ਅਰੋੜਾ ਸਾਹਿਬ ਗਏ ਨੇ ਤਾਂ ਹੁਸ਼ਿਆਰਪੁਰ ਹਲਕਾ ਜਿਹੜਾ ਵੀ ਹੋਣਾ ਪਿਆ ਜੀ, ਕੋਈ ਕਾਰਵਾਈ ਨਹੀਂ ਇੱਥੇ ਹੈਗੀ, ਕਿਸੇ ਵੀ ਤਰ੍ਹਾਂ ਦੀ ਕੋਈ ਐਕਟੀਵਿਟੀ, ਕਾਂਗਰਸ ਜ਼ੀਰੋ ਇੱਥੇ ਪੂਰੀ ਤਰ੍ਹਾਂ ਨਾਲ ਹੈ ਨਹੀਂ ਜੀ ਇੱਥੇ।
ਕੋਈ ਗੱਲ ਨਹੀਂ, ਟਾਈਮ ਆਏਗਾ ਤਾਂ ਕਾਂਗਰਸ ਵੀ ਤਕੜੀ ਹੋ ਜਾਏਗੀ।
ਆ ਜਾਊਗਾ ਟਾਈਮ ਜਲਦੀ,
Sir
ਨਹੀਂ,
ਲਿਆ ਰਹੇ ਹੋ ਜੀ ਨਾਲ?
Channi साहब, चन्नी साहब पहले बाजवा साहब आए 2 दिन पहले, आज चन्नी जी आ रहे हैं।
ਇੱਦਾਂ ਨਹੀਂ ਹੁੰਦਾ, ਇੱਦਾਂ ਨਹੀਂ ਹੁੰਦਾ। ਉਹ ਕਈ ਵਾਰ ਨਾ ਕੋਈ ਇੰਸੀਡੈਂਸ, ਕੋ ਇੰਸੀਡੈਂਸ ਹੋ ਜਾਂਦਾ ਕਿ ਉਹ ਵੀ ਲੰਘਦੇ ਵੜਦੇ ਰੁਕ ਗਏ ਅਤੇ ਮੈਂ ਵੀ।
क्या सर, मतलब कुछ सर आ रहे हैं।
ਕਿ ਅਰੋੜਾ ਸਾਹਿਬ ਮੇਰੇ ਵੱਡੇ ਭਾਈ ਹੈ।
अच्छा, अरोड़ा साहब वापस आते तो welcome है सर।
ਯਾਰ, ਅਰੋੜਾ ਵਰਗਾ ਬੰਦਾ ਕੋਈ ਛੋੜਦਾ?